ਸੋ ਆਪਾਂ ਨੂੰ ਖੜਨਾ ਪੈਣਾ ਹੈ, ਲੜਨਾ ਪੈਣਾ ਹੈ, ਮਰਨਾ ਪੈਣਾ ਹੈ, ਕਿਉਂਕਿ ਬੇਗੈਰਤ ਰੋਜ਼ ਜੰਮਦੇ ਤਾਂ ਵੀ ਮੁੱਕ ਜਾਂਦੇ, ਸੂਰਮੇ ਨਿੱਤ ਮਰਦੇ ਤਾਂ ਵੀ ਮੁੱਕਦੇ ਨਾ। ਜ਼ਖਮ ਮੇਰੀ ਇਸ ਕੌਮ ਨੇ ਕਿੰਨੇ ਖਾਦੇ, ਅੱਗੇ ਲੱਗੀ ਜਾਂਦੇ ਪਿੱਛੇ ਸੁੱਕਦੇ ਨਾ। ਉਹ ਤੁਹਾਡੇ ਜੱਗੀ ਚੌਲ ਵਰਗੇ ਮੁੰਡੇ ਅੱਜ ਜੇਲ੍ਹਾਂ ਵਿੱਚ ਰੋਲੇ ਪਏ ਐ। ਅਸੀਂ ਬੇਗੈਰਤ ਲੋਕਾਂ ਨੇ ਤਮਾਸ਼ੇ ਦੇਖੇ ਐ, ਅਸੀਂ ਆਪ ਦੇ ਨਿਆਣੇ ਬਚਾਏ ਐ। ਅਸੀਂ ਨਹੀਂ ਸੋਚਿਆ ਵੀ ਜਿਨ੍ਹਾਂ ਦੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਐ, ਜਿਨ੍ਹਾਂ ਦੀਆਂ ਮਾਵਾਂ ਇਸ ਦੁਨੀਆ ਤੋਂ ਤੁਰ ਗਈਆਂ, ਉਹਨਾਂ ਮਾਵਾਂ ਦਾ ਕਿਆ ਕਸੂਰ ਤਾ? ਪਰਮਜੀਤ ਸਿੰਘ ਭਿਉਰੇ ਦੀ ਮਾਂ ਤੁਰ ਗਈ, ਜਗਤਾਰ ਸਿੰਘ ਹਵਾਰਾ ਦੀ ਮਾਂ ਦਾ ਹਾਲ ਦੇਖ ਲਓ ਜਾ ਕੇ। ਉਹ ਅਸੀਂ ਕਿਆ ਲੋਕ ਐ? ਅਸੀਂ ਲੋਕ ਬੇਗੈਰਤ ਲੋਕ ਐ, ਸਾਨੂੰ ਰੱਬ ਨੇ ਵੀ ਮਾਫ ਨਹੀਂ ਕਰਨਾ। ਮੇਰੀ ਗੱਲ ਯਾਦ ਰੱਖਿਓ, ਜੇ ਸਾਨੂੰ ਸ਼ਹੀਦ ਮਾਫ ਕਰ ਗਏ ਤਾਂ ਦੇਖ ਲਿਓ, ਸ਼ਹੀਦਾਂ ਨੇ ਵੀ ਸਾਨੂੰ ਮਾਫ ਨਹੀਂ ਕਰਨਾ। ਜਿਹੜੇ ਸਥਾਨ ਤੋਂ ਅਸੀਂ ਆਏ ਹਾਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਨੇ ਸੱਤ ਤੇ ਨੌ ਸਾਲ ਦੇ ਨੇ ਸ਼ਹਾਦਤਾਂ ਦਿੱਤੀਆਂ। ਅਸੀਂ ਲੋਕਾਂ ਨੇ ਕਿਆ ਕਰਿਆ? ਅਸੀਂ ਆਪਦੀਆਂ ਪਾਰਟੀਆਂ ਬਣਾਈਆਂ, ਪਾਰਟੀਆਂ। ਦੂਆ ਕਹਿੰਦਾ ਮੇਰੀ ਪਾਰਟੀ, ਦੂਆ ਕਹਿੰਦਾ ਮੈਂ ਮੈਂ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਉਣੀ ਹੈ। ਉਹ ਪਾਰਟੀਆਂ ਨੇ ਕੁਛ ਨਹੀਂ ਦੇਣਾ, ਇਹਨਾਂ ਪਾਰਟੀਆਂ ਨੇ ਰੋਟੀਆਂ ਸੇਕਣੀਆਂ, ਰੋਟੀਆਂ।
ਅਸੀਂ ਪ੍ਰਸ਼ਾਸਨ ਨੂੰ ਨਹੀਂ ਫੜਾਂਗੇ, ਅਸੀਂ ਆਪਣੇ ਆਗੂ ਨੂੰ ਫੜਾਂਗੇ ਅਤੇ ਅਸੀਂ ਆਪਣੇ ਆਗੂ ਨੂੰ ਕੋਈ ਇਕੱਲਾ ਫੜ ਕੇ ਇੱਦਾਂ ਨਹੀਂ, ਉਹਨੂੰ ਮਿਸਾਲੀ ਸਜ਼ਾ ਦਿੱਤੀ ਜਾਵੇਗੀ। ਕਿਉਂਕਿ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਿਵੇਂ ਕੋਈ ਜੇਲ੍ਹਾਂ ਨਹੀਂ ਹੁੰਦੀਆਂ ਸੀ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਜਦੋਂ ਅੰਗਰੇਜ਼ਾਂ ਨੇ ਇੱਥੇ ਆ ਕੇ ਰਾਜ ਕਰਿਆ ਤਾਂ ਉਹਨਾਂ ਨੂੰ ਇੱਕ ਬਹੁਤ ਵੱਡੀ ਪਰੇਸ਼ਾਨੀ ਆਈ, ਕਿਉਂਕਿ ਇੱਥੇ ਜੇਲ੍ਹਾਂ ਨਹੀਂ, ਸਾਡਾ ਐਡਾ ਵਧੀਆ ਰਾਜ ਸੀ। ਪਰ ਇਸ ਜੇ ਜੇ ਪੰਜਾਬ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ, ਇੱਥੇ ਜ਼ਿਲ੍ਹੇ ਘੱਟ ਤੇ ਜੇਲ੍ਹਾਂ ਜ਼ਿਆਦਾ। ਇੱਥੋਂ ਦਾ ਇੱਦਾਂ ਦਾ ਪ੍ਰਸ਼ਾਸਨ ਹੈ, ਕਿਉਂਕਿ ਜਿੰਨਾ ਵੀ ਪ੍ਰਸ਼ਾਸਨ ਇੱਥੇ ਖੜਿਆ, ਜੇਕਰ ਆਪਾਂ ਉਹਨਾਂ ਦੀ ਬਾਂਹ ਖੜੀ ਕਰਾ ਲਿੱਤੀ ਜਾਵੇ, ਤਕਰੀਬਨ ਸੌ ਵਿੱਚੋਂ ਨੱਬੇ ਪ੍ਰਸ਼ਾਸਨ ਦੇ ਨਿਆਣੇ, ਉਹਨਾਂ ਦੇ ਬੱਚੇ, ਉਹਨਾਂ ਦੇ, ਤੇ ਉਸ ਤੋਂ ਬਾਅਦ ਇਹ ਦੇਸ਼ ਦਾ ਸਿਸਟਮ ਸੈੱਟ ਹੋ ਸਕਦਾ ਨਹੀਂ, ਨਹੀਂ ਹੋ ਸਕਦਾ।
ਸਾਡੇ ਵੀ ਪਹੁੰਚ ਚੁੱਕੇ ਹੈ ਉਸਕੀ ਸਾਹਿਬ ਸਰਦਾਰ ਸ਼ਿਵ, ਉਸ ਤੋਂ ਬਾਅਦ ਭਾਈ ਗੁਰਮੀਤ ਸਿੰਘ ਜੀ ਇੰਜੀਨੀਅਰ ਸਾਹਿਬ, ਉਹ ਵੀ ਜ਼ਰੂਰ ਹੋਣ। ਆਪਣੇ ਆਪਾਂ ਸਮਝੋ ਆਗੂ ਸਾਹਿਬਾਂ ਨੇ ਆਪਣੇ ਇਹ ਆਪਾਂ ਠੀਕ ਹੈ, ਇੱਥੇ ਬੁਲਾ ਕੇ ਫੈਸਲਾ ਲਵਾਂਗੇ। ਦੇਖੋ ਟਾਈਮ ਦੇਣਾ ਪੈਂਦਾ, ਪਰ ਇੱਕ ਗੱਲ ਅੱਜ ਵਾਅਦਾ ਕਰਕੇ ਜਾਇਓ ਜੇ ਜਾਓਗੇ ਵੀ ਜੇ ਟਾਈਮ ਦੇਤਾ ਅੱਜ ਤਾਂ ਉਹ ਟਾਈਮ ਨੂੰ ਫਿਰ ਕਾਲ ਦੇ ਦਿਓ ਵੀ ਹਾਂ ਅਸੀਂ ਜਨਵਰੀ 'ਚ ਐਡਾ ਬੜਾ ਕਰਨਾ ਹੈ ਨਾ, ਫਿਰ ਸੰਗਤ ਨੂੰ ਕਾਲ ਦੇ ਦਿਓ ਕਿ ਲੜਾਈ ਆਰ ਪਾਰ ਦੀ ਹੋਵੇ, ਉਦਣ ਸਿਰ ਤੇ ਕੱਫਣ ਬੰਨ੍ਹ ਕੇ ਆਇਓ। ਠੀਕ ਹੈ? ਜੇ ਸਾ- ਸਾਡੇ ਵਿੱਚ ਸਿੰਘ ਸਾਹਿਬਾਨ ਬੈਠੇ ਆ, ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਸਾਹਮਣੇ ਸਾਹਮਣੇ ਖੜੀਆਂ, ਦੇਖੋ ਸਤਿਕਾਰਯੋਗ ਹੈ ਸਾਰੀਆਂ। ਜਿੰਨਾ ਚਿਰ ਸਾਡੇ ਸਹਿਜਤਾ ਨਹੀਂ ਆਉਂਦੀ ਅਸੀਂ ਜੰਗ ਨਹੀਂ ਜਿੱਤ ਸਕਦੇ। ਅੱਜ ਤੁਸੀਂ ਪਿਆਰ ਨਾਲ ਸੁਣਿਆ ਹੈ, ਇਹੀ ਬੜੀ ਜੰਗ ਜਿੱਤਣੀ ਹੈ ਸਾਰੀ। ਹਾਂ ਠੀਕ ਹੈ, ਵੀਰਾਂ ਦੇ ਵਿਚਾਰ ਹੈ, ਦੇਖੋ ਇਹ ਵੀ ਕੋਈ ਗ- ਗਲਤ ਵਿਚਾਰ ਨਹੀਂ ਦੇ ਰਹੇ, ਕਿਉਂਕਿ ਸਾਡਾ ਰੋਸ ਹੈ ਬਹੁਤ, ਮਾਰਚ ਅਸੀਂ ਕੱਢ ਲਏ। ਸੋ ਜਿਹੜੀ ਇਹਨਾਂ ਨੇ ਕਹੀ ਹੈ ਇੱਕ ਮਹੀਨੇ ਦਾ, ਬੇਸ਼ੱਕ ਉਰੇ ਪਾਲ ਸਿੰਘ ਜੀ ਫਰਾਂਸ ਵੀ ਇਹ ਆਪਣੇ ਗੱਲ ਰੱਖ ਜਵੇਂ, ਅਸੀਂ ਉਹਨਾਂ ਦੇ ਵੀ ਸੁਣਾਂਗੇ, ਕਿਉਂਕਿ ਜੇ ਸਤਿਕਾਰ ਹੀ ਨਹੀਂ ਕਰੂਗੇ ਆਗੂਆਂ ਦਾ ਫਿਰ ਤਾਂ ਫੌਜੇ ਬੇਕਾਬੂ ਹੋ ਜੂਗੀ, ਬੇਕਾਬੂ ਹੀ ਨਹੀਂ ਹੋਣਾ ਸੀ। ਲੇਕਿਨ ਇੱਕ ਗੱਲ ਹੈ, ਸਾਨੂੰ ਲਾਰਾ ਨਾ ਲਾਇਆ ਜਾਵੇ। ਅੱਜ ਇਹਨਾਂ ਨੇ ਵਾਅਦਾ ਕਰ ਲਿਆ, ਸਿੰਘ ਸਾਹਿਬ ਆਏ, ਅਸੀਂ ਇਹਨਾਂ ਦਾ ਸਤਿਕਾਰ ਕਰਨਾ ਹੈ। ਸਾਡੇ ਵਾਸਤੇ ਭਾਈ ਜਗਤਾਰ ਸਿੰਘ ਹਵਾਰਾ ਹੀ ਹੈ, ਘੱਟ ਨਹੀਂ ਹੈਗੇ।
ਪਰ ਲੇਕਿਨ ਜੇ ਇੱਕ ਮਹੀਨੇ ਦਾ ਸਮਾਂ ਲਿਆ ਏ ਸਾਤੋਂ, ਤਾਂ ਇੱਕ ਮਹੀਨੇ ਤੋਂ ਬਾਅਦ ਮੀਟਿੰਗ ਹੋਵੇ ਇੱਥੇ ਵੀ ਹਾਂ, ਇੱਕ ਮਹੀਨਾ ਹੋ ਗਿਆ, ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ, ਸਾਡੇ ਨਾਲ ਗਦਾਰੀ ਕੀਤੀ ਹੈ। ਆਗੂ ਮੂਹਰੇ ਲੱਗਣ, ਜੇ ਆਗੂ ਨਾ ਲੱਗੇ ਤਾਂ ਆਗੂ ਫਿਰ ਪਾਸੇ ਹੋਵਣ, ਫਿਰ ਨਵਾਂ ਹੀ ਆਗੂ ਬਣ ਜੂਗਾ, ਗੁਰੂ ਆਪੇ ਬਣਾ ਲੂ, ਸਮਰੱਥ ਹੈ ਅਕਾਲ ਪੁਰਖ ਇੱਥੇ, ਕਲਗੀਧਰ ਪਿਤਾ ਸਮਰੱਥ ਹੈ। ਠੀਕ ਹੈ, ਇੱਕ ਮਹੀਨੇ ਤੱਕ ਉਰੇ ਆਗੂ ਸਾਹਿਬਾਨ ਮੀਟਿੰਗ ਸੱਦਣ, ਸੱਦ ਕੇ ਦੱਸਣ ਵੀ ਹਾਂ ਇਹ ਮੰਨੇ ਨਹੀਂ ਮੰਨੇ। ਜੇ ਨਾ ਮੰਨੇ ਤਾਂ ਜਨਵਰੀ ਦੇ ਪਹਿਲੇ ਹਫਤੇ ਜਿੱਦਣ ਮੋਰਚੇ ਨੂੰ ਦੋ ਸਾਲ ਪੂਰੇ ਹੋਣੇ ਆ, ਵੱਡਾ ਇਕੱਠ ਸੱਦਿਆ ਜਾਵੇ ਸਿੱਖ ਪੰਥ ਦਾ ਅਤੇ ਸਿੱਖ ਪੰਥ ਨੂੰ ਫਿਰ ਆਵਾਜ਼ ਮਾਰੀ ਜਾਵੇ ਵੀ ਉੱਠੋ ਵੀਰ ਜਵਾਨੋ ਏ, ਪੰਥ ਨੂੰ ਲੋੜ ਸਿਰਾਂ ਦੀ ਪੈ ਗਈ। ਤੁਸੀਂ ਦੇਖਿਓ ਇੱਥੇ ਕੀ ਹੋਣਾ ਹੈ। ਪਤਾ ਕਿਉਂ? ਗੱਲ ਇਹਨਾਂ ਦੀ ਸਹੀ ਹੈ। ਜਦੋਂ ਤੱਕ ਤੁਸੀਂ ਡਿਸਪਲਿਨ ਦੇ ਵਿੱਚ ਹੈ, ਦੁਨੀਆ ਦੀ ਕੋਈ ਤਾਕਤ ਸਾਨੂੰ ਨਹੀਂ ਹਰਾ ਸਕਦੀ, ਕਿਉਂਕਿ ਇਹਨਾਂ ਨੇ ਆਪਦੇ ਬੰਦੇ ਵਿੱਚ ਵਾੜ ਕੇ ਡਿਸਪਲਿਨ ਭੰਗ ਕਰਨਾ ਹੁੰਦਾ ਹੈ। ਹੀ ਆ ਚੁੱਕੇ ਹੈ ਜਿਨ੍ਹਾਂ ਨੇ ਗੱਲਾਂ ਬਾਤਾਂ ਕਰੀਆਂ। ਜੇ ਅੱਜ ਤੁਸੀਂ ਇਹਨਾਂ ਨੂੰ ਕਦਰ ਨਹੀਂ ਦਿੰਦੇ ਇਹਨਾਂ ਦੀਆਂ ਗੱਲ ਸ਼ਬਦਾਂ ਦੀ, ਤਾਂ ਦੁਨੀਆ ਦੇਖਦੀ ਹੋਊਗੀ ਵੀ ਵਾਕਈ ਇਹਨਾਂ ਬੰਦਿਆਂ ਨੇ ਜਦੋਂ ਇਹਨਾਂ ਦੇ ਆਗੂ ਪਹੁੰਚੇ ਉੱਥੇ, ਬੰਦੀ ਸਿੰਘ ਪਹੁੰਚੇ, ਇਹਨਾਂ ਨੇ ਤਲੀਆਂ ਤੇ ਬਿਠਾ ਲਏ। ਅੱਜ ਇਹ ਸਾਏ ਜੇ ਸਾਨੂੰ ਕਹਿਣ, ਅਸੀਂ ਇਹਨਾਂ ਦੇ ਮੂਹਰੇ ਲਕੀਰਾਂ ਵੀ ਕੱਢਾਂਗੇ, ਕਿਉਂਕਿ ਯਾਰ ਸਾਡੇ ਆਗੂ ਹੈ ਅਕਸਰ ਨੂੰ ਜਿਨ੍ਹਾਂ ਨੇ ਇੰਨੀਆਂ ਜਵਾਨੀਆਂ ਲਾਤੀਆਂ ਆਪਦੀਆਂ। ਅਸੀਂ ਤਾਂ ਆਪਦੇ ਨਿਆਣੇ ਪੜ੍ਹਾਏ ਆ, ਬਾਹਰ ਨੂੰ ਭੇਜੇ, ਪਾਰਟੀਆਂ ਬਣਾਈਆਂ, ਆਨੰਦ ਲਿਆ, ਅਸੀਂ ਕੌਮ ਦੀਆਂ ਜਵਾਨੀਆਂ ਵੇਚੀਆਂ। ਮੈਂ ਬਹੁਤ ਕੁਝ ਦੱਸ ਸਕਦਾ ਪਰ ਦੱਸਣਾ ਨਹੀਂ ਵੀਰੋ, ਰੋਣਾ ਆਉਂਦਾ ਰੋਣਾ ਵੀ ਸਾਡੇ ਨਾਲ ਕਿਆ ਨਹੀਂ ਹੋਇਆ ਮੋਰਚੇ ਪਰ। ਆਗੂਆਂ ਨੇ ਸਾਨੂੰ ਕਿੱਥੇ ਕਿੱਥੇ ਨਹੀਂ ਵੇਚਿਆ। ਬੜਾ ਕੁਝ ਦਿਲ 'ਚ ਰੱਖੀ ਬੈਠੇ, ਕਾਹਤੇ ਰੱਖਿਆ ਵਾ ਵੀ ਦੇਖੋ ਮੋਰਚੇ ਪਾਰ ਜਾਂਦੇ, ਕੌਮਾਂ ਤਬਾਹ ਜਾਂਦੀਆਂ, ਫੁੱਟ ਰਾਜ ਨੂੰ ਕਿਵੇਂ ਤਬਾਹ ਕਰਦੀ ਮਹਾਰਾਣੀ ਜਿੰਦ ਸਿੰਘਾਂ। ਸਮਝਦਾਰਾਂ ਤੋਂ ਪੁੱਛ, ਕੌਮਾਂ ਆਗੂ ਹੀ ਲੋਕ ਦੇ ਤਾਰਦੇ ਨੇ। ਅਕਾਲੀ ਫੂਲਾ ਸਿੰਘ ਦੇ ਸਿਪਾਹ ਸਲਾਰਾਂ ਤੋਂ ਪੁੱਛ। ਇਤਿਹਾਸ ਪੜੋ ਆਪਦਾ, ਤੁਸੀਂ ਇਤਿਹਾਸ ਪੜੋ ਆਪਦਾ। ਸੋ ਜਿੰਨੀਆਂ ਵੀ ਸੰਗਤਾਂ ਆਈਆਂ ਏ, ਹੁਣ ਜੇ ਪਾਲ ਸਿੰਘ ਜੀ ਫਰਾਂਸ ਆਉਣਾ ਚਾਹੁੰਦੇ ਆ, ਉਹਨਾਂ ਤੋਂ ਪਹਿਲਾਂ ਜਿਹੜੇ ਬੰਦੀ ਸਿੰਘਾਂ ਦੇ ਨਾਲ ਦੇ ਸਾਥੀ ਹੈ, ਜਿਨ੍ਹਾਂ ਨੇ ਆਪਦੀ ਜਵਾਨੀ ਲਾਈ ਅੰਦਰ, ਉਹ ਇੱਕ ਧੋਖਾ ਹੋਇਆ ਸਿੰਘ ਸਾਹਿਬ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਨਾਲ, ਉਹਨਾਂ ਦਾ ਜਿਹੜਾ ਕੇਸ ਹੈ ਜਿਹੜਾ ਬਿਲਕੁਲ ਖਤਮ ਹੋ ਗਿਆ, ਸਰਕਾਰ ਨੇ ਕਾਗਜ਼ਾਂ ਦੁਆਰੇ ਕੱਢ ਲਿਆ। ਉਹਦੇ ਬਾਰੇ ਭਾਈ ਜਸਵੰਤ ਸਿੰਘ ਜੀ ਸਿੱਧੂ ਪਰ ਪਹੁੰਚੇ, ਤੁਹਾਨੂੰ ਪਤਾ ਕਿੰਨੇ ਔਖੇ ਪਹੁੰਚੇ ਆ। ਦੁਬਾਰੇ ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਕੋਈ ਨਹੀਂ ਨਾਲ ਖੜਦਾ। ਆਗੂ ਮਰਜੀਵੜੇ ਖੜਦੇ, ਇਹਨਾਂ ਨੂੰ ਦੁਬਾਰੇ ਥਾਣੇ 'ਚ ਸੱਦਿਆ ਜਾਂਦਾ ਵੀ ਤੁਸੀਂ ਕਿੱਧਰੋਂ ਤੁਰਦੇ ਆ। ਇਹ ਜੇ ਆਉਂਦੇ, ਮੈਨੂੰ ਪਤਾ ਕਿੰਨਾ ਔਖਾ ਇਹਨਾਂ ਵਾਸਤੇ। ਉਰੇ ਹਰੇਕ ਆਗੂ ਬਣਿਆ ਫਿਰਦਾ ਵੀ ਵੋਟਾਂ 'ਚ ਲੜ ਕੇ ਪਤਾ ਨਹੀਂ ਕਿਆ ਬਣ ਜਾਣਾ। ਪਹਿਲਾਂ ਆਪਣੇ ਆਪ ਦਾ ਸੁਧਾਰ ਲਈਏ।